ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਜਿਵੇਂ ਹੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਉਤਾਰਿਆ ਜਿਮਨੀ ਚੋਣ ਲਈ, ਪਹਿਲਾਂ ਇਹ ਖਦਸ਼ੇ ਪ੍ਰਗਟਾਏ ਜਾ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਇਸ ਵਾਰ ਇੱਕ ਵਾਰ ਫਿਰ ਦੁਬਾਰਾ ਜਿਮਨੀ ਚੋਣ ਦੇ ਵਿੱਚ ਆਪਣਾ ਉਮੀਦਵਾਰ ਸ਼੍ਰੋਮਣੀ Akali Dal ਪਾਰਟੀ ਵੱਲੋਂ ਜਿਹੜਾ ਹੈ ਉਮੀਦਵਾਰ ਨਹੀਂ ਉਤਾਰਨਗੇ, ਕਿਉਂਕਿ ਸ਼੍ਰੋਮਣੀ Akali Dal ਦਾ ਆਪਸੀ ਕਾਟੋ ਕਲੇਸ਼ ਜੋ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਭਾਵੇਂ ਸੁਖਬੀਰ ਸਿੰਘ ਬਾਦਲ ਤੀਜੀ ਵਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਬਣ ਗਏ ਨੇ, ਲੇਕਿਨ ਫਿਰ ਵੀ ਕੌਮ ਵੱਲੋਂ, ਸਿੱਖ ਸੰਗਤਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਫਿਰ ਦੁਬਾਰਾ ਕਿਰਦਾਰਕੁਸ਼ੀ ਕਰ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਸਾਹਿਬਾਨਾਂ ਉੱਤੇ ਵੱਡੇ ਇਲਜ਼ਾਮ ਲਗਾ ਕੇ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕੀਤੇ, ਜਿਹੜੇ ਹੁਕਮਨਾਮੇ ਆਏ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਹੀ ਆਏ। ਲੇਕਿਨ ਹੁਣ ਜਿਹੜਾ ਮ- ਸਰਵੇ ਹੈ, ਸਰਵੇ ਨੇ ਇੱਕ ਵਾਰ ਜਿਹੜਾ ਹੈ ਪਾਸਾ ਕਰਵਟ ਜਿਹੜੀ ਹੈ ਬਦਲ ਦਿੱਤੀ ਹੈ। ਹੁਣ Congress ਅਤੇ ਆਮ ਆਦਮੀ ਪਾਰਟੀ ਵਾਸਤੇ ਇਹ ਜਿਮਨੀ ਚੋਣ ਜਿੱਤਣੀ ਇੰਨੀ ਔਖੀ ਨਹੀਂ ਹੋਵੇਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਜਿਵੇਂ ਹੀ ਸ਼੍ਰੋਮਣੀ Akali Dal ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਿਆ, ਨਾਲ ਦੀ ਨਾਲ ਹੀ ਡਾਕਟਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਐਜ਼ ਏ ਕੋਆਰਡੀਨੇਟਰ ਬਣਾ ਦਿੱਤਾ, ਮਹੇਸ਼ ਇੰਦਰ ਗਰੇਵਾਲ ਵੀ, ਯਾਨੀ ਕਿ ਪੰਜ ਕੋਆਰਡੀਨੇਟਰ ਬਣਾਏ ਅਤੇ ਦੇਖ ਰੇਖ ਕਰਨਗੇ ਡਾਕਟਰ ਦਲਜੀਤ ਸਿੰਘ ਚੀਮਾ। ਜਿੰਨੀ ਦੇਰ ਤੱਕ ਜਿਮਨੀ ਚੋਣ ਦੀ VOTING ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਨੇ ਹਲਕਾ ਲੁਧਿਆਣਾ ਪੱਛਮੀ ਤੋਂ ਚੋਣ ਪ੍ਰਚਾਰ ਕਰਨਗੇ ਸ਼੍ਰੋਮਣੀ Akali Dal ਦੇ ਲਈ। ਸ਼੍ਰੋਮਣੀ Akali Dal ਦੇ ਲਈ ਇਹ ਸੀਟ ਜਿੱਤਣਾ ਇੰਨੀ ਆਸਾਨ ਨਹੀਂ ਹੋਵੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧ- ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਚੌਥੇ ਨੰਬਰ ਤੇ ਆਈ ਸੀ, ਕਿਉਂਕਿ ਗੁਰਪ੍ਰੀਤ ਗੋਗੀ ਜਿੱਤੇ ਸੀ। ਦੂਸਰੇ ਨੰਬਰ ਤੇ Congress, ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਅਤੇ ਮਹੇਸ਼ ਇੰਦਰ ਗਰੇਵਾਲ ਵੱਲੋਂ ਇਹ ਚੋਣ ਲੜੀ ਗਈ ਸੀ ਅਤੇ ਚੌਥੇ ਨੰਬਰ ਤੇ ਆਏ ਸੀ। ਉਧਰ ਭਾਰਤ ਭੂਸ਼ਣ ਆਸ਼ੂ ਵੀ ਹਾਰੇ ਸੀ। ਗੁਰਪ੍ਰੀਤ ਗੋਗੀ ਨੂੰ ਲੋਕਾਂ ਨੇ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ, ਭਾਵੇਂ ਉਹਨਾਂ ਦੀ ਮੌਤ ਹੋ ਗਈ, ਲੇਕਿਨ ਉਹਨਾਂ ਵੀ ਰਹਿੰਦੇ ਸਮੇਂ ਤੱਕ ਜਿਹੜਾ ਹੈ ਆਪਣੀ ਪਾਰਟੀ ਦੀ ਖਿਲਾਫਤ ਕੀਤੀ। ਉਹਨਾਂ ਕਿਹਾ ਕਿ ਨੀਂਹ ਪੱਥਰ ਰੱਖੇ ਜਾ ਰਹੇ ਨੇ, ਲੇਕਿਨ ਕੰਮ ਨਹੀਂ ਕੀਤੇ ਜਾ ਰਹੇ। ਕੀ ਗੁਰਪ੍ਰੀਤ ਗੋਗੀ ਨੇ ਸੱਚ ਬੋਲਿਆ? ਚਲੋ ਉਹ ਇਸ ਦੁਨੀਆ ਤੇ ਨਹੀਂ ਰਹੇ, ਇਸ ਕਰਕੇ ਸੀਟ ਖਾਲੀ ਹੋ ਗਈ। ਹੁਣ Congress, ਸ਼੍ਰੋਮਣੀ Akali Dal ਅਤੇ ਆਮ ਆਦਮੀ ਪਾਰਟੀ ਦੀ ਤਿਕੋਣੀ ਟੱਕਰ ਬਣ ਗਈ ਹੈ। ਹਾਲਾਂਕਿ ਜਿਹੜੇ ਮਨਜਿੰਦਰ ਸਿੰਘ ਸਿਰਸਾ ਨੇ, ਉਹਨਾਂ ਨੇ ਕਿਹਾ ਸੀ ਕਿ ਜੇਕਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਵੋਟ ਨਹੀਂ ਪਾਉਣੀ ਲੁਧਿਆਣਾ ਪੱਛਮੀ ਤੋਂ, ਤੇ ਨਾ ਤੇ Congress ਨੂੰ ਪਾਓ ਤੇ ਨਾ ਪਾਓ ਆਮ ਆਦਮੀ ਪਾਰਟੀ ਨੂੰ। It means ਉਹ ਸਿੱਧੇ ਸ਼ਬਦਾਂ ਵਿੱਚ ਇਸ਼ਾਰਾ ਕਰ ਰਹੇ ਸੀ ਕਿ ਤੁਸੀਂ ਵੋਟ ਪਾਓ ਸ਼੍ਰੋਮਣੀ Akali Dal ਨੂੰ। ਲੇਕਿਨ ਕਹਿੰਦੇ ਨੇ ਕਿ ਹੌਬੀ ਧਾਲੀਵਾਲ ਜਿਹੜੇ ਜਲਦੀ ਚੋਣ ਮੈਦਾਨ ਦੇ ਵਿੱਚ ਆ ਰਹੇ ਨੇ, ਕਿਉਂਕਿ ਹੌਬੀ ਧਾਲੀਵਾਲ ਦੇ ਨਾਲ ਵੱਖ-ਵੱਖ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਮੈਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤਾਂ ਮੈਂ ਪਿੱਛੇ ਨਹੀਂ ਹਟਾਂਗਾ, ਯਾਨੀ ਕਿ ਇੱਥੇ ਕੁੰਡੀਆਂ ਦੇ ਸਿੰਗ ਫਸਣਗੇ, ਮੁਕਾਬਲਾ ਫਸਵਾਂ ਹੋਵੇਗਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ। ਇੱਕ ਪਲੱਸ ਜਿਹੜਾ ਪੋਜ਼ਿਟਿਵ ਪੁਆਇੰਟ ਹੈ, ਜੇਕਰ ਗੱਲ ਕਰੀਏ ਆਧਾਰ ਦੀ, ਜੇ ਗੱਲ ਕਰੀਏ ਵੀ ਦੋ ਸਾਲ ਹਾਲੇ, ਡੇਢ ਸਾਲ ਹਾਲੇ ਪਿਆ ਹੈ, ਸਮਾਂ ਹੈ, ਇਸ ਕਰਕੇ ਲੋਕ ਡਰ ਜਾਣਗੇ। ਲੇਕਿਨ ਜੇ ਗੱਲ ਕਰੀਏ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ, ਤੇ ਫਿਰ ਸਮਾਂ ਤੇ ਕਾਂਗਰਸ ਪਾਰਟੀ ਦਾ ਹੈ, ਕਿਉਂਕਿ ਸ਼੍ਰੋਮਣੀ Akali Dal ਦਾ ਕਾਟੋ ਕਲੇਸ਼ ਖਤਮ ਹੋਣਾ ਹੈ ਜਾਂ ਨਹੀਂ ਹੋਣਾ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿੰਨੀ ਦੇਰ ਤੱਕ ਪ੍ਰਧਾਨ ਰਹਿੰਦੇ ਨੇ ਉਨੀ ਦੇਰ ਤੱਕ ਸ਼੍ਰੋਮਣੀ Akali Dal ਨੂੰ ਵੋਟ ਪੈਂਦੀ ਹੈ ਜਾਂ ਨਹੀਂ ਪੈਂਦੀ, ਇਹ ਤਾਂ ਪੰਜਾਬ ਦੇ ਬੱਚੇ ਬੱਚੇ ਨੂੰ, ਖਾਸ ਕਰਕੇ ਪੰਥਕ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਮਨਜ਼ੂਰ ਨਹੀਂ। ਲੇਕਿਨ ਸੁਖਬੀਰ ਸਿੰਘ ਬਾਦਲ ਹੁਣ ਤੀਜੇ ਨੰਬਰ ਤੇ ਇੱਥੋਂ ਆਉਂਦੇ ਨੇ ਕਿ ਚੌਥੇ ਨੰਬਰ ਤੇ ਆਉਂਦੇ ਨੇ, ਇਹ ਤਾਂ ਹੁਣ ਪਤਾ ਲੱਗੇਗਾ। ਲੇਕਿਨ ਹੁਣ ਜਿਹੜੀ ਟੱਕਰ ਹੈ ਉਹ ਤਿਕੋਣੀ ਹੈ, ਕਿਉਂਕਿ ਸਿੱਖ ਭਾਈਚਾਰੇ ਦੀ ਵੋਟ ਹਲਕਾ ਲੁਧਿਆਣਾ ਪੱਛਮੀ ਤੋਂ ਲਗਭਗ ਚਾਲੀ ਤੋਂ ਪੰਤਾਲੀ ਪਰਸੈਂਟ ਹੈ। ਕਿ ਉਹ ਸਿੱਖ ਵੋਟ ਆਸਾਨੀ ਨਾਲ ਲੈ ਜਾਣਗੇ? ਕਿਉਂਕਿ ਇਹ ਵੀ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਸਿੱਖ ਭਾਈਚਾਰੇ ਤੋਂ ਹੀ ਕੋਈ ਭਾਰਤੀ ਜਨਤਾ ਪਾਰਟੀ ਆਪਣਾ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਦੇਵੇ। ਭਾਰਤ ਭੂਸ਼ਣ ਆਸ਼ੂ ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਇੱਕ ਦੂਜੇ ਉੱਤੇ ਚਿੱਕੜ ਉਛਾਲ ਰਹੇ ਨੇ, ਤੰਜ ਕੱਸ ਰਹੇ ਨੇ। ਹੁਣ ਵਾਰੀ ਆ ਗਈ ਸ਼੍ਰੋਮਣੀ Akali Dal ਦੀ। ਜੇ ਗੱਲ ਕਰੀਏ ਦੋ ਹਜ਼ਾਰ ਸਤਾਈ ਦੀ, ਫਿਰ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਵੇਗੀ। ਜੇਕਰ ਗੱਲ ਕਰੀਏ ਕਿ ਸੱਤਾਧਾਰੀ ਸਰਕਾਰ ਹੈ, ਡੇਢ ਸਾਲ ਹਾਲੇ ਪਿਆ ਹੈ, ਡੇਢ ਸਾਲ ਬਾਅਦ ਫਿਰ ਚੋਣਾਂ ਇੱਥੋਂ ਹੋ ਜਾਣੀਆਂ ਨੇ, ਫਿਰ ਲੋਕ ਜਿਹੜੀ ਹੈ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ। ਜੇਕਰ ਸ਼੍ਰੋਮਣੀ Akali Dal ਨੂੰ ਵੋਟ ਪੈਂਦੀ ਹੈ ਸਿੱਖ ਭਾਈਚਾਰੇ ਦੀ, ਫਿਰ ਕਾਂਗਰਸ ਨੂੰ ਇਸ ਦਾ ਵੱਡਾ ਫਾਇਦਾ ਹੋਵੇਗਾ। ਧੰਨਵਾਦ।